ਮੌਜੂਦਾ ਭਾਰਤ ਆ, ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਕਿਹਾ ਹਰਜੋਤ ਬੈਂਸ ਜੀ ਨੇ, ਸਾਡੇ ਸਾਰੇ ਬੁਲਾਰਿਆਂ ਨੇ, ਆਪੋਜੀਸ਼ਨ ਦੇ ਬੁਲਾਰਿਆਂ ਨੇ ਕਿਹਾ ਕਿ ਅੱਜ ਦਾ ਜੇ ਭਾਰਤ ਜਿਸ ਤਰ੍ਹਾਂ ਦਾ ਭਾਰਤ ਆਗਾ, ਇਹ ਨਾ ਹੁੰਦਾ ਜੇ ਗੁਰੂ ਤੇਗ ਬਹਾਦਰ ਜੀ ਨਾ ਹੁੰਦੇ, ਤਾਂ ਅੱਜ ਇਸ ਤਰ੍ਹਾਂ ਦਾ ਭਾਰਤ ਨਹੀਂ ਹੋਣਾ ਸੀ। ਇਹਦੀ ਤਸਵੀਰ, ਇਹਦੀ ਜੀਓਗ੍ਰਾਫੀ, ਇਹਦੀ ਸਮਾਜਿਕ ਵਿਵਸਥਾ, ਇਹਦੀ ਰਿਲੀਜੀਅਸ ਵਿਵਸਥਾ ਜਿਹੜੀ ਆ, ਉਹ ਹੋਰ ਤਰੀਕੇ ਦੀ ਹੋਣੀ ਸੀ। ਮੈਂ ਸਮਝਦਾ ਜੇਕਰ ਸ੍ਰੀ ਗੁਰੂ ਤੇਗ ਬਹਾਦਰ ਜੀ ਇਸ ਦੁਨੀਆ ਦੇ ਲਈ ਸ਼ਹਾਦਤ ਨਾ ਦਿੰਦੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਸਪੀਕਰ ਸਾਹਿਬ, ਤੁਹਾਡਾ ਧੰਨਵਾਦ ਕਰਨਾ ਚਾਹੂੰਗਾ ਔਰ ਮਾਨਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਵਿਧਾਨ ਸਭਾ ਦਾ ਪਵਿੱਤਰ ਸੈਸ਼ਨ ਗੁਰੂ ਸਾਹਿਬਾਨ ਦੀ ਧਰਤੀ ਤੇ ਬੁਲਾਇਆ। ਇਸ ਪਵਿੱਤਰ ਧਰਤੀ ਤੇ ਬੁਲਾ ਕੇ ਇੱਕ ਇਤਿਹਾਸ ਜਿਹੜਾ ਰਚਿਆ, ਕਿਉਂਕਿ ਅੱਜ ਦਾ ਇਹ ਜਿਹੜਾ ਸੈਸ਼ਨ ਆ, ਇਹਨੂੰ ਇਕੱਲਾ ਪੰਜਾਬ ਨਹੀਂ, ਇਹਨੂੰ ਇਕੱਲੇ 3 ਕਰੋੜ ਪੰਜਾਬੀ ਨਹੀਂ, ਇਹਨੂੰ ਦੁਨੀਆ ਦੇਖ ਰਹੀ ਆ। ਇਹਨੂੰ ਦੁਨੀਆ 'ਚ ਵਸਦੇ ਲੋਕ ਦੇਖ ਰਹੇ ਨੇ ਕਿ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਉਹ ਗੁਰੂ ਸਾਹਿਬਾਨ ਨੂੰ ਸਤਿਕਾਰ ਦੇ ਰਹੀ ਆ, ਗੁਰੂ ਸਾਹਿਬਾਨ ਨੂੰ ਮਾਨ ਸਨਮਾਨ ਦੇ ਰਹੀ ਆ ਔਰ ਗੁਰੂ ਸਾਹਿਬਾਨ ਦੇ ਨਾਲ ਸ਼ਹੀਦ ਹੋਣ ਵਾਲੇ ਭਾਈ ਜੈਤਾ ਜੀ ਦੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਦਾਸ ਜੀ, ਉਹਨਾਂ ਸਾਰਿਆਂ ਨੂੰ ਅਸੀਂ ਮਾਨ ਸਨਮਾਨ ਦੇ ਰਹੇ ਹਾਂ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਇਸ ਮਹਾਨ ਕੁਰਬਾਨੀ ਨੂੰ ਮੇਰੇ ਵੱਲੋਂ ਸਰ ਕੋਟਨ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।